ਤੇ ਪਹੁੰਚਿਓ ਤੁਹਾਰੇ ਸਦੇ ਸਦੇ ਬਹੁਤ ਬਹੁਤ ਧੰਨਵਾਦ ਆ। ਕੁਝ ਦਿਨੀ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਸਾਡੇ ਮਾਪੀ ਸਾਹਿਬ ਨੇ ਕੋਈ ਪ੍ਰੈਸ ਪ੍ਰੈਸ ਚ ਬੋਲਿਆ ਮੇਰੇ ਬਾਰੇ ਬੋਲਿਆ ਬਾਰ ਬਾਰ ਬੋਲ ਰਹੇ ਨੇ। ਮੈਂ ਉਹਦੇ ਬਾਰੇ ਕੁਝ ਚਾਨਣਾ ਪਾਉਣਾ ਚਾਹੁੰਦਾ ਕਿ ਇਹਨਾਂ ਤੇ ਪ੍ਰਧਾਨ ਆ ਨਹੀਂ ਚੜਦਾ ਪ੍ਰਧਾਨ ਉਹ ਨਹੀਂ ਕਰਦਾ। ਕਿ ਜਿਹੜੇ ਉਹਨਾਂ ਨੇ ਬੋਲਿਆ ਕਿ ਪ੍ਰਧਾਨ ਕਮੇਟੀ ਦੇ ਕੰਮਾਂ ਝਟਕਾਰ ਆਉਂਗਾ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਹੀ ਗੱਲ ਦੱਸਣੀ ਚਾਹਨਾ ਕਿ ਪਹਿਲਾਂ ਤਾਂ ਉਹ ਇੱਕ ਗੱਲ ਮੰਨ ਗਏ ਵੀ ਕਮੇਟੀ ਕਾਂਗਰਸ ਦੀ ਜੇ ਭਾਈ ਕਮੇਟੀ ਕਾਂਗਰਸ ਦੀ ਆ 4 ਸਾਲ ਹੋ ਗਏ ਆ 4 ਸਾਲ ਦਾ ਵਿਉਰਾ ਮੈਂ ਤੁਹਾਨੂੰ ਕੱਲੀ ਕੱਲੀ ਪੜ ਕੇ ਸੁਣਾਉਣਾ ਜਿਹੜੇ ਕੰਮ ਕਮੇਟੀ ਨੇ ਕੀਤੇ ਨੇ ਜਿਹੜੀ ਕਾਂਗਰਸ ਦੀ ਕਮੇਟੀ ਨੇ ਕੀਤੇ ਨੇ ਉਹ ਭਾਈ ਜੇ ਕੰਮ ਕਾਂਗਰਸ ਦੀ ਕਮੇਟੀ ਕਰਦੀ ਆ ਤੁਸੀਂ ਇੱਕ 4 ਸਾਲ ਹੋ ਗਏ ਇੱਕ ਕਮੇਟੀ ਨੂੰ ਪੱਜੀ ਦੀ ਦੇਣ ਦੀ ਤੁਹਾਡੀ ਇੱਕ ਪਗਲੀ ਵਾਲਾ ਪੈਸਾ ਨਹੀਂ ਆਇਆ ਤੁਸੀਂ ਇਹ ਵਿਘਟਨ ਕਰਨ ਮੂਰੇ ਆ ਜਾਂਦੇ ਹੋ ਆ ਪਿੱਛੇ ਜਿਹਦੀ ਉਹ ਗੱਲ ਆ ਤੁਸੀਂ ਦੇਖਿਆ ਹੋਣਾ ਸਾਰੇ ਨੇ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਉਦੀ ਮੂਰਤੀ ਦੀ ਉਦਘਾਟਨ ਹੋਇਆ ਉਹ ਸਾਰਾ ਕੰਮ ਤਾਂ ਕਮੇਟੀ ਨੇ ਕਰਾਇਆ ਸਾਰਾ ਟੈਂਡਰ ਏ ਟੂ ਜ਼ੈਡ ਜੋ ਵੀ ਪੈਸਾ ਲੱਗਾ ਕਮੇਟੀ ਨੇ ਖਰਚ ਕੀਤਾ ਜੇ ਕਾਗਰਤੀ ਕਮੇਟੀ ਨੇ ਖਰਚ ਕੀਤਾ ਤੁਸੀਂ ਕਿਸ ਅਧਿਕਾਰ ਨਾਲ ਉਸ ਦਾ ਉਦਘਾਟਨ ਕਰਨਾ ਆਉਂਦੇ ਹੋ ਫਿਰ ਜਿਹੜਾ ਮਜੂਦਾ ਪ੍ਰਧਾਨ ਆ ਜਿੰਨੇ ਸਾਡੇ ਮਜੂਦਾ ਕਾਉਂਸਲਰ ਨੇ ਉਹਨਾਂ ਨੂੰ ਕਿਸੇ ਨੂੰ ਨਹੀਂ ਸੱਤਾ ਦਿੰਦੇ ਜਦ ਤੁਸੀਂ ਕੋਈ ਪੰਜੀ ਦਿੱਤੀ ਹੋ ਨਹੀਂ ਤੁਸੀਂ ਤਾਂ ਕਹਿਣਾ ਕਮੇਟੀ ਕੋ ਕਰਦੀ ਹੋ ਨਹੀਂ ਫਿਰ ਕਮੇਟੀ ਦੇ ਕੀਤੇ ਹੋਏ ਕੰਮ ਦਾ ਉਦਘਾਟਨ ਕਰਨ ਦਾ ਵੀ ਤੁਹਾਨੂੰ ਕੀ ਅਧਿਕਾਰ ਆ ਆ ਪਿੱਛੇ ਜੇ ਕਹਿੰਦੇ ਜੀ ਮਸ਼ੀਨਾ ਆਈਆਂ ਪ੍ਰਧਾਨ ਨੇ 35 ਨੀਨੇ ਲਈ ਪਰ ਉਹ ਪਹਿਲਾਂ ਤਾਂ ਹੀ ਨਹੀਂ ਪਤਾ ਵੀ 35 ਕੀ ਤੇ 35 ਇੱਕ ਵਿਸ਼ੇਸ਼ ਅਧਿਕਾਰ ਦਿੰਦੇ ਆ ਪ੍ਰਧਾਨ ਕੋਲੇ ਭਾਵਨਾ ਨੇ ਜੇ ਕਿਤੇ ਐਮਰਜੈਂਸੀ ਪੈਂਦੀ ਆ ਤਾਂ ਪ੍ਰਧਾਨ ਉੱਤੇ ਯੂਜ਼ ਕਰਦਾ ਆ ਆ ਮੈਂ ਤੁਹਾਨੂੰ ਲੱਗਦਾ ਜਾਂ ਤਾਂ ਮੰਤਰੀ ਸਾਹਿਬ ਝੂਠ ਬੋਲਦੇ ਨੇ ਜਾਂ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੂੰ ਕੋਈ ਸਹੀ ਗਾਈਡੈਂਸ ਨਹੀਂ ਦਿੰਦੇ ਆ 17 ਤਰੀਕ ਦਾ ਲੈਟਰ ਆ 17 6 ਨੂੰ 35 ਦੇ ਆਰਡਰ ਹੋ ਚੁੱਕੇ ਸੀ ਜੋ ਕਿ ਮਸ਼ੀਨਾਾਂ ਚ ਵਰਕ ਵੀ ਕਰ ਰਹੀਆਂ ਤੁਸੀਂ ਦੇਖ ਲੇ ਉਹ ਕਹਿੰਦੇ ਸਾਈਨ ਹੀ ਨਹੀਂ ਕਰਦਾ ਪ੍ਰਧਾਨ ਦੂਜੀ ਗੱਲ ਸਭ ਨਾਲੋਂ ਵੱਡੀ ਆ ਮੇਰੇ ਕੋਲ ਲਿਸਟ ਆ ਮੈਂ ਤੁਹਾਨੂੰ ਵਿਸਤਾਰਪੂਰਵਕ ਦੇ ਦੱਸਦਾ ਅੱਜ ਤੱਕ ਕਮੇਟੀ ਨੇ ਜੋ ਕੰਮ ਕੀਤਾ ਸਾਰੀ ਸਾਂਝੀ ਕਮੇਟੀ ਆ ਕਾਂਗਰਸੀ ਕਮੇਟੀ ਆ ਮੈਂ ਆਪਣੇ ਆਪ ਨੂੰ ਨਹੀਂ ਕਾਂਗਰਸ ਨੂੰ ਨਹੀਂ ਜਿੰਨੇ ਵੀ ਸਾਡੇ ਕਾਉਂਸਲਰ ਨੇ ਸਾਰਿਆਂ ਦਾ ਮੈਂ ਕਹਿੰਦਾ ਸਹਿਯੋਗ ਆ ਪਰ ਇਹ ਕਹਿੰਦੇ ਆ ਕਮੇਟੀ ਕਾਂਗਰਸੀ ਅਸੀਂ ਤਾਂ ਸਾਰੇ ਨਾਲ ਲੈ ਕੇ ਚੱਲੇ ਆ ਜੀਸੀਬੀ ਨਹੀਂ ਸੀ ਸਾਡੇ ਕੋਲ ਜੀਸੀਬੀ ਲਈ ਆਪਣੇ ਪਰਚੇਜ ਕੀਤੀ ਜੀਸੀਬੀ ਕਿੰਨੇ ਦੀ 60 ਲੱਖ ਰੁਪਏ ਦੀ ਅਸੀਂ ਜੈਟਿੰਗ ਮਸ਼ੀਨ ਜਿਹੜੀ ਸੀਵਰੇ ਸਾਫ ਕਰਨੇ ਵਾਲੀ ਦੀ ਉਹ ਲਈ ਸੀਵਰੇ ਸਵੀਪਿੰਗ ਲਈ ਕਿੰਨੀ ਤੁਸੀਂ ਰੋਡ ਤੇ ਜਾਂਦੀ ਦੇਖਿਆ 92 ਲੱਖ ਰੁਪਏ ਦੀ ਉਹ ਲਈ ਪਰ ਜੇ ਦੋ ਛੋਟੀਆਂ ਮਸ਼ੀਨਾਂ ਉਹ ਕੀਤੀਆਂ 70 ਲੱਖ ਰੁਪਏ ਦੀਆਂ ਇੱਕ ਸਾਡੀ ਜੈਟਿੰਗ ਮਸ਼ੀਨ ਜਿਹੜੀ ਸੀਵਰੇ ਸਾਫ ਕਰਨੇ ਵਾਲੀ ਆ 59 ਲੱਖ ਦੀ ਉਹ ਲਈ ਐਂਟੀ ਸਮੋਗਾਂ ਤੁਸੀਂ ਦੇਖੀ ਹੋਣੀਆਂ ਜਿਹੜੀ ਕਰਦੇ ਡਸਟ ਨੂੰ ਉਪਾਉਂਦੇ ਆ 41 ਲੱਖ ਰੁਪਏ ਰੱਖ ਲਏ ਉਹ ਲਈ ਇੱਕ ਸੂਟ ਟਾਵਰ ਲੱਗਿਆ ਆ ਤੁਸੀਂ ਦੇਖਿਆ ਬੱਸ ਸਟੈਂਡ 'ਚ ਉਹ ਲੱਗਿਆ 49 ਲੱਖ ਰੁਪਏ ਦਾ ਆਪਣੇ ਟ੍ਰਾਈਕਲਾਈਟਾਂ ਜਿਹੜੀਆਂ ਲੱਗੀਆਂ ਨੇ 95 ਲੱਖ ਰੁਪਏ ਦੀਆਂ ਉਹ ਨੇ ਚਾਰ ਪਾਣੀ ਵਾਲੇ ਸਟੇਨਲੈਸ ਸਟੀਲ ਦੇ ਟੈਂਕਰ ਜਿਹੜਾ ਕਿਤੇ ਇੱਕ ਤੇ ਲੰਗਰ ਲੱਗਦਾ ਕਿਤੇ ਉਸੇ ਲੱਗਦਾ ਉਹਦੇ ਸਵਰਸ਼ ਭਾਰ ਪਾਣੀ ਜਲ ਦੇਣ ਲਈ ਉਹ ਅਸੀਂ ਚਾਰ ਟੈਂਕਰ ਲੈ 375000 ਦੇ ਆਪਣੇ ਰਿਕਸ਼ਾ ਰਿਹੜਾ ਜਿਹੜਾ ਕੂੜਾ ਕਿਤੇ ਗਲੀਆਂ ਚ ਹਲਾ ਲਾਉਂਦੇ ਆ ਸਾਡੇ ਸਵੀਪਰ ਉਹਨਾਂ ਲਈ 375000 ਰੁਪਏ ਦੇ ਹੋਰ ਲੈ 55 ਲੱਖ ਦੇ ਸੌਰੀ ਪਰਚੇਜ ਵਿੱਚ ਟਾਟਾ ਇਸ ਅਡੇ ਟੈਂਪੂ ਡੋਰ ਟੂ ਡੋਰ ਕਲੈਕਸ਼ਨ ਕਰਦੇ ਆ 26 ਟਾਟਾ ਇਸ ਲੈ ਇੱਕ ਕਰੋੜ 72 ਲੱਖ ਰੁਪਏ ਦੇ ਫਿਰ ਉਹ ਜਿਹੜਾ ਪਿੱਛੇ ਜੇ ਬਹੁਤ ਰੇਗ ਝੰਡੀਆਂ ਦਿਖਾਉਣ ਨੂੰ ਆ ਜਾਂਦਾ ਕਿਵੇਂ ਕੈਟਲ ਕੈਚ ਸਾਡੀ ਬਹੁਤ ਦੇਰ ਦੀ ਮੰਗ ਸੀ ਜਿਹੜੀਆਂ ਸਾਡਾ ਗਊ ਤਾਂ ਨਾਲ ਉਹ ਇੰਦਰ ਉੱਤਰ ਘੁੰਮਦਾ ਸੀ 29 ਲੱਖ ਰੁਪਏ ਦੀ ਉਹ ਲਈ ਜੀ ਆਪਣੇ 22 ਨੰਬਰ ਬਾੜਾ ਰਵਿੰਦਰ ਬੱਬੂ ਜੀ ਦਾ ਉੱਥੇ ਪਾਣੀ ਦੀ ਪ੍ਰੋਬਲਮ ਆ ਰਹੀ ਸੀ 25 ਲੱਖ ਰੁਪਏ ਦਾ ਉੱਥੇ ਟਿਊਬਵਲ ਲੱਗਣਾ ਜੀ ਤੇ ਇੱਕ 8 ਤੇ 10 ਨੰਬਰ ਬਾੜਾ ਤੁਹਾਨੂੰ ਪਤਾ ਨਾ ਪਿੱਛੇ ਜੇ ਕਾਲੀਰਾਓ ਜੀ ਰੋਸ਼ਾ ਜੀ ਜਦ ਜੀਤ ਜੀ ਵੀ ਅਕਾਲੀ ਦਲ ਦਾ ਐਸਾ ਜੀ ਏ ਮੇਰੇ ਖਿਲਾਫ ਉੱਤੇ ਕਮੇਟੀ ਚ ਜਦਾਵਾਦ ਮੁਰਦਾ ਕਰਦਾ ਕਰਦੇ ਆਏ ਨਾਰੇ ਲਾਏ ਉਹ 35 ਲੱਖ ਰੁਪਏ ਦਾ ਟਿਊਬ ਲਾ ਕੇ ਤਿਆਰ ਆ ਮੈਂ ਸੌਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਕਹਿੰਦੇ ਹੋ ਪ੍ਰਧਾਨ ਨੇ ਕੁਝ ਕੀਤਾ ਨਹੀਂ ਉਹ ਜਿਹੜਾ ਟਿਊਬ ਲੱਗਿਆ ਉਹ ਵੀ ਕਾਂਗਰਸੀ ਕਮੇਟੀ ਦੀ ਦੇਣਾ ਤੁਸੀਂ ਉਹਦਾ ਉਦਘਾਟਨ ਕਰਨਾ ਆਇਓ ਤੁਹਾਡੇ ਕੋ ਕੋਈ ਅਧਿਕਾਰ ਨਹੀਂ ਜਿੰਨੇ ਕਮੇਟੀ ਦੇ ਕੰਮ ਕਰ ਰਹੀ ਆ ਕਮੇਟੀ ਤੁਹਾਡੇ ਕੋ ਕੋਈ ਅਧਿਕਾਰ ਨਹੀਂ ਦੂਜੀ ਗੱਲ ਰੈਮੀਡੇਸ਼ਨ ਰੈਮੀਡੇਸ਼ਨ ਹੋਇਆ 3 ਕਰੋੜ 84 ਲੱਖ ਰੁਪਏ ਦਾ ਤੁਸੀਂ ਰਸੂਲੜੇ ਜਾ ਕੇ ਦੇਖ ਸਕਦੇ ਹੋ ਉਹ ਡੰਪ ਦਾ ਸਾਰਾ ਹੁਣ 63 ਇੱਕ ਆਮ ਗੜੀਆ ਭਵਨ ਦੇ ਮੂਹਰੇ ਸੀਵਰੇਜ ਦੀ ਬਹੁਤ ਪ੍ਰੋਬਲਮ ਸੀ ਤੁਹਾਨੂੰ ਪਤਾ ਉਹ ਸਾਰਿਆਂ ਦੇ ਸਾਂਝਾ ਸਥਾਨ ਆ ਇੱਕ ਜਿੱਥੇ ਕਿਸੇ ਦਾ ਘੱਟ ਰੇਟ ਤੇ ਕਿਸੇ ਦਾ ਧੀ ਪਣ ਦਾ ਵਿਆਹ ਜਾਂ ਕੋਊ ਦਾ ਕੋਈ ਸਮਾਗਮ ਕਰਨਾ ਹੁੰਦਾ ਉੱਥੇ ਸੀਵਰੇਜ ਨਹੀਂ ਸੀ 1 ਕਰੋੜ 31 ਲੱਖ ਰੁਪਿਆ ਕਮੇਟੀ ਨੇ ਪਾਸ ਕਰਕੇ ਸੀਵਰੇਜ ਬੋਰਡ ਨੂੰ ਭੇਜਤਾ ਉਹ ਜਲਦੀ ਸੀਵਰੇਜ ਪਹੁੰਚਾ ਤੇ ਜਿਹੜੀ ਗੱਲ ਕਰਦੇ ਦੀ ਡੀ ਸੈਟਿੰਗ ਇੱਕ ਹੁਣ ਹੋਰ ਛੇਤੀਓ ਔਰ 17 18 22 23 ਤੇ 14ਵਾਂ ਵੀ ਚੱਲ ਰਿਹਾ 13 14ਵਾਂ ਫਾਟ ਦਾ 20 ਸੈਟਿੰਗ ਦਾ ਕੰਮ 60 ਲੱਖ ਰੁਪਏ ਦੇ ਕਰੀਬ ਨਾਲ 20 ਸੈਟਿੰਗ ਹੋ ਰਹੀ ਹੈ ਤੇ ਉਸ ਤੋਂ ਪਹਿਲਾਂ 1 ਕਰੋੜ 31 ਲੱਖ ਰੁਪਏ ਨਾਲ ਅਸੀਂ ਪਹਿਲਾਂ ਜਿੰਨੇ ਵੀ ਸ਼ਹਿਰ ਦੀ ਸ਼ਿਵਰੇ ਦੀ ਸਫਾਈ ਆ ਉਹ ਕਰਾਈ ਹੈ ਜਿੱਥੇ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਦੇ ਆ ਕਹਿੰਦੇ ਪ੍ਰਧਾਨ ਸੈਨ ਨਹੀਂ ਕਰਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਆ ਪੈਸੇ ਦੱਸੋ ਕਿੱਥੋਂ ਆਲੇ ਆ 70 ਕਰੋੜ ਰੁਪਏ ਦੇ ਕੰਮ 4 ਸਾਲਾਂ 'ਚ ਟੈਂਡਰਾਂ ਦੇ ਜੋ ਵਰਕਸ ਦੇ ਕੰਮ ਉਹਨੇ 70 ਕਰੋੜ ਦੇ ਕੰਮ ਕਾਂਗਰਸੀ ਕਮੇਟੀ ਨੇ ਕੀਤੇ ਆ ਸੌਨ ਸਾਹਿਬ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਪ੍ਰਧਾਨ ਦੇ ਪਰਚੇ ਕਰਨ ਤੋਂ ਬਿਨਾਂ ਕੀਤਾ ਕੀ ਆ ਤੁਸੀਂ ਇੱਕ ਮੇਰੇ ਮੈਂ ਕਹਿਣਾ ਨਹੀਂ ਚਾਹੁੰਦਾ ਇੱਕ ਦਲਤ ਹੋਣ ਦੇ ਨਾਤੇ ਮੇਰੇ ਨਾਲ ਕੋਸ ਹੋ ਰਿਹਾ ਦੱਸੋ ਕਿਹੜਾ ਕਿਹੜਾ ਸੰਵਿਧਾਨ ਕਹਿੰਦਾ ਜੇ ਸੰਵਿਧਾਨਿਕ ਤੌਰ ਤੇ ਤੁਸੀਂ ਬਾਬਾ ਸਾਹਿਬ ਤੇ ਮੇ ਅਵੇਲਕਰ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਤਾਂ ਲਾ ਲਈ ਤੁਸੀਂ ਉਹਨਾਂ ਦੇ ਸੰਵਿਧਾਨਾਂ ਦੇ ਮੁਤਾਬਕ ਆਪ ਨੂੰ ਤਾਂ ਗੱਡੀਆਂ 'ਚ ਲੈ ਲੀਆਂ ਤੁਸੀਂ ਪ੍ਰਧਾਨ ਨੂੰ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਮਿਲਿਆ ਉਹ ਤੁਸੀਂ ਖੋਇਆ 9 ਮਹੀਨੇ ਹੋ ਗਏ ਜੇ ਪ੍ਰਧਾਨ ਕਮਚੋਰ ਹੁੰਦਾ ਪ੍ਰਧਾਨ ਕਿਸੇ ਕੰਮ ਕਰਦਾ ਨਕਾਰਾ ਹੁੰਦਾ ਪ੍ਰਧਾਨ ਰੋਜ਼ ਸਕੂਟਰ ਤੇ ਜਾਂਦਾ ਕਮੇਟੀ ਰੋਜ਼ ਤੁਸੀਂ ਵੀ ਆਉਨੇ ਹੋ ਹਰੇਕ ਨਾਲ ਡੀਲਿੰਗ ਕਰਦਾ ਮੈਨੂੰ ਕੋਈ ਗੱਡੀਆਂ 'ਚ ਘੁੰਮਣ ਦਾ ਸ਼ੌਂਕ ਨਹੀਂ ਜਦ ਪਰਮਾਤਮਾ ਨੇ ਦਊਗਾ ਉਹਨੇ ਦੇਖਣਾ ਉਹਦੀ ਦੇਖਣਾ ਜਦ ਦੋ ਘਰ ਦਊਗਾ ਪਰ ਤੁਸੀਂ ਦੱਸੋ ਕਿਹੜੇ ਹੱਕ ਹਕੂਕ ਨਾਲ ਪ੍ਰਧਾਨ ਦੀ ਗੱਡੀ ਤੋਂ ਡਰਾਈਵਰ ਬਦਲਿਆ ਕਿਹੜੇ ਹੱਕ ਹਕੂਕ ਨਾਲ ਤੁਸੀਂ ਗੱਡੀ ਏਡੀਸੀ ਨੂੰ ਦਿੱਤੀ ਪਰ ਪ੍ਰਧਾਨ ਅੱਜ ਵੀ ਸਾਰਾ ਸ਼ਹਿਰ ਜਾਣਦਾ ਸਵੇਰੇ 11 ਵਜੇ ਜਾ ਕੇ ਇੱਕ ਪ੍ਰਧਾਨ ਕਮੇਟੀ ਬੈਠਾ ਹੁੰਦਾ 5 ਵਜੇ ਆਉਂਦਾ ਅੱਜ ਤੱਕ ਦੱਸੋ ਇਹ ਰਿਕਾਰਡ ਹੋਣਾ ਜਿੰਨੀ ਡਿਊਟੀ ਮੈਂ ਆਪਣੇ ਸ਼ਹਿਰ ਲਈ ਦੇ ਰਿਹਾ ਜੇ ਸ਼ਹਿਰ ਨੇ ਮੈਨੂੰ ਬਣਾਇਆ ਮਾਨ ਬਖਸ਼ਿਆ ਅ ਸਰਦਾਰ ਗੁਰਕੀਰ ਸਿੰਘ ਜੀ ਬੈਠੇ ਜਿੰਨੇ ਸਾਡੇ ਕਾਉਂਸਲਰ ਹੈ ਮੈਨੂੰ ਸਾਥ ਦਿੰਦਾ ਅੱਜ ਤੱਕ ਕਦੇ ਕੋਈ ਕੰਮ ਨਹੀਂ ਰੋਕਿਆ ਕਿਸੇ ਦਾ ਵੀ ਮੇਰੇ ਵੱਲੋਂ ਨਾ ਸਾਡੇ ਕਾਉਂਸਲਰ ਬਣੀ ਉਹ ਕਹਿੰਦੇ ਪ੍ਰਧਾਨ ਸਹਿ ਨਹੀਂ ਕਰਦਾ ਪ੍ਰਧਾਨ ਢਿੱਕਾ ਨੋਦਾ ਬਾਈ ਜੀ ਜਿੱਥੇ ਤੁਸੀਂ ਜੇ ਕਿਤੇ ਮੈਨੂੰ ਬਿਸਾਉਣੇ ਵਾਲਾ ਕੰਮ ਹੋਗਾ ਤੁਸੀਂ ਤਾਂ ਮਾੜੀ ਮਾੜੀ ਗੱਲ ਤੇ ਪ੍ਰਧਾਨ ਨੂੰ ਬਿਸਾਉਣ ਦੀ ਕੋਸ਼ਿਸ਼ ਕਰਦੇ ਹੋ ਮੈਂ ਨਾ ਅੱਜ ਤੱਕ ਕੋਈ ਗਲਤ ਕੰਮ ਕੀਤਾ ਨਾ ਕਰੂੰਗਾ ਜਾਇਜ਼ ਕੰਮ ਲਈ ਆ ਬੈਠੇ ਨੇ ਸਰਦਾਰ ਗੁਰਕੀਰ ਸਿੰਘ ਜੀ ਉਹ ਕਹਿੰਦੇ ਜੀ ਪ੍ਰਧਾਨ ਇਹਨਾਂ ਨੂੰ ਖੁਸ਼ ਕਰ ਲਈ ਇੱਕ ਦਿਨ ਮਹਾਰ ਪ੍ਰਮਾਤਮਾ ਨੂੰ ਜਾਨ ਦੇਣੀ ਆ ਇੱਕ ਦਿਨ ਵੀ ਇਸ ਆਖਸ਼ ਨੇ ਸਰਦਾਰ ਗੁਰਕੀਰਤ ਸਿੰਘ ਦੀ ਕੌਟਰੀ ਨੇ ਇੱਕ ਦਿਨ ਨਹੀਂ ਮੈਨੂੰ ਕਦੇ ਕਿਹਾ ਪ੍ਰਧਾਨ ਜੀ ਤੁਸੀਂ ਰਿਕਾਰਡ ਆਉਣਾ ਜਾਂ ਕਰਨਾ ਜਾਂ ਕਰ ਕੋ ਬਦਨਾਮ ਕਰਨ ਤੋਂ ਬਿਨਾ ਥੋੜ ਕੋਈ ਕੰਮ ਨਹੀਂ ਕੋਈ ਗੱਲ ਤੁਸੀਂ ਦੱਸੋ ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਤੁਹਾਨੂੰ ਬਣੇ ਨੂੰ ਚਾਰ ਸਾਹਿਬ ਕੀ ਕਮੇਟੀ ਨੂੰ ਦੇਣਾ ਇੱਕ ਗੜੀ ਵਾਲਾ ਪੈਸਾ ਨਹੀਂ ਆਇਆ ਇਲਜ਼ਾਮ ਤੁਸੀਂ بڑے بڑے ਲਾਉਂਦੇ ਹੋ ਗ੍ਰਾਂਟ ਦਾ ਇੱਕ ਪੈਸਾ ਨਹੀਂ ਆਇਆ ਇੱਕ ਵੀ ਪੈਸਾ ਜਿਵੇਂ ਕੰਮ ਹੋਣਗੇ ਜਿਹੜੇ ਕੰਮ ਆ ਉਹ ਜਿੰਨਾ ਸਾਡਾ ਹੰਡਾ ਉਹ ਅਸੀਂ ਕਰਾ ਰਹੇ ਆ ਤੁਸੀਂ ਦੱਸੋ ਤੁਹਾਡੀ ਕੀ ਦੇਣਾ ਹੁਣ ਤੁਸੀਂ ਕਹਿੰਦੇ ਕਮੇਟੀ ਬਣਾ ਲਓ ਉਹ ਭਾਈ ਪਹਿਲਾਂ ਵੀ ਤੁਹਾਡੀ ਸਰਕਾਰ ਬਣਾਈ ਆ ਸਾਢੇ 3 ਸਾਲ ਹੋ ਗਏ ਉਹਦੇ ਦੱਸ ਦੋ ਤੁਸੀਂ ਕੀ ਕੀਤਾ ਸਾਢੇ 3 ਸਾਲ ਹੋ ਗਏ ਸਰਕਾਰ ਬਣੀ ਉਹ ਤੇ ਦੱਸ ਦੋ ਕੀ ਦੇਣਾ ਇਸ ਕਰਕੇ ਜੋ ਮੇਰੇ ਖਿਲਾਫ ਹਰ ਵਾਰੀ ਜਦਵੀ ਕਹਿੰਦੇ ਆ ਪ੍ਰਧਾਨ ਤੁਸੀਂ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਹਾਰੇ ਹੋਏ ਤੇ ਲੋਕਾਂ ਦੇ ਨਕਾਰੇ ਹੋਏ ਤੁਸੀਂ ਵੀ ਜਾਣਦੇ ਹੋ ਹਾਰੇ ਹੋਏ ਤੇ ਨਕਾਰੇ ਹੋਏ ਲੀਡਰ ਕਮੇਟੀ ਚ ਲਾ ਰਹੇ ਨੇ ਉਹ ਅਫਸਰ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ ਪ੍ਰਧਾਨ ਨੂੰ ਛੱਡ ਕੇ ਇਹ ਆ ਤਾਂ ਹਾਲਾਤ ਕੀਤੇ ਪਏ ਨੇ ਛੌਂਦੈਂਟ ਕੰਪਨੀ ਬਣਾਈ ਪਈ ਆ ਇੱਕ ਪਨੀਤ ਅੰਬਰਸਰੀ ਆ ਦੱਸੋ ਉਹ ਅਫਸਰਾਂ ਦੀਆਂ ਆ ਕੇ ਅਫਸਰਾਂ ਨੂੰ ਐਂ ਬੋਲਦਾ ਜਿਵੇਂ ਉਹਨਾਂ ਤੇ ਡੀਸੀ ਲੱਗਿਆ ਹੁੰਦਾ ਉਹਨਾਂ ਦੀ ਆਦਰੀਆਂ ਉਹ ਲਾਉਂਦਾ ਬੰਦਾ ਹੈਰਾਨ ਆ ਅਫਸਰ ਵੀ ਇੰਨੇ ਬੇਵਸ ਹੋਏ ਉਹਨੇ ਕੋਈ ਦੱਦੇ ਨਹੀਂ ਕੋਈ ਜਾ ਵੀ ਦੇਖੋ ਜਿਹੜੀ ਵੀ ਗੱਲ ਪ੍ਰਧਾਨ ਤੇ ਜਿਹੜੀ ਵੀ ਗੱਲ ਪ੍ਰਧਾਨ ਤੇ ਉਹ ਭਾਈ ਪ੍ਰਧਾਨ ਤੇ ਦੋ ਤਾਂ ਤੁਸੀਂ ਪਰਚੇ ਕਰਾ ਚੁੱਕੇ ਹੋ ਜੇ ਪ੍ਰਧਾਨ ਨੇ ਨਹੀਂ ਮਾਰਾ ਲੱਗਦਾ ਤਾਂ ਉਹਨਾਂ ਜਾਂਚ ਕਰਾਓ ਸਰਕਾਰ ਥੋਡੀ ਆ ਸਾਰਾ ਯੰਤਰ ਦੰਤਰ ਥੋਟਾ ਤੁਸੀਂ ਜਾਂਚ ਕਰਾ ਲਓ ਜੇ ਕੋਈ ਪ੍ਰਧਾਨ ਨੇ ਗਲਤ ਕੰਮ ਕੀਤਾ ਉਹ ਮੈਂ ਅੱਗੇ ਵੀ ਕਹਿਣਾ ਮੈਂ ਹੁਣ ਵੀ ਕਹਿਣਾ ਪ੍ਰਧਾਨ ਜੋ ਜੇ ਮੈਨੂੰ ਹੱਕਦਾਰ ਹੋ ਮੈਨੂੰ ਸਜ਼ਾ ਮਿਲੂ ਪਰ ਸੋਨ ਸਾਹਿਬ ਮੈਂ ਤੁਹਾਨੂੰ ਹੱਥ ਜੋੜ ਕੇ ਬੇਇਜ਼ਤੀ ਕਰਦਾ ਇਹ ਰਾਜਨੀਤੀ ਛੱਡੋ ਸ਼ਹਿਰ ਦੇ ਭਲੇ ਦੀ ਕੰਮ ਕਰੋ ਮੈਂ ਤੁਹਾਨੂੰ ਅੱਗੇ ਵੀ ਮੈਨੂੰ ਜਿੱਥੇ ਵੀ ਤੁਸੀਂ ਬੁਲਾਇਆ ਮੈਂ ਤੁਹਾਡੇ ਲਈ ਹਾਜ਼ਰ ਹੁਣਾ ਤੁਹਾਡੇ ਕੋਲੇ ਗਿਆ ਮੈਂ ਕਦੇ ਐ ਨਹੀਂ ਕਿਹਾ ਵੀ ਮੈਂ ਤੁਹਾਡੇ ਕੋਲ ਆ ਨਹੀਂ ਪਰ ਇਹ ਰਾਜਨੀਤੀ ਛੱਡੋ ਜਿਹੜੇ ਤੁਹਾਡੇ ਆਲੇ-ਦਾਲੇ ਜੁੰਡਲੀਆ ਤੁਹਾਨੂੰ ਮਿਸਕ੍ਰੀਡ ਕਰ ਰਹੀ ਆ ਹਜੇ ਵੀ 6 ਮਹੀਨੇ 8 ਮਹੀਨੇ ਰਹਿੰਦੇ ਆ ਜਦਸੋ ਮੈਨੂੰ ਜਿਹੜਾ ਵੀ ਕੰਮ ਆ ਮੈਂ ਕਰੂ ਤਿਆਰੋਂ ਪਰ ਗਲਤ ਕੰਮ ਨਾ ਮੈਂ ਕੀਤਾ ਨਾ ਮੈਂ ਕਰੂਗਾ ਪਰ ਮੈਂ ਇੱਕ ਜ਼ਰੂਰ ਗੱਲ ਕਹਿਣਾ ਵੀ ਤੁਸੀਂ ਜੋ ਤੱਕਾ ਮੇਰੇ ਨਾਲ ਹੋਇਆ ਅੱਜ ਤੱਕ ਕਦੇ ਕਿਸੇ ਪ੍ਰਧਾਨ ਨਾ ਹੋਇਆ ਮੈਂ ਤਾਂ ਜਸਵੀਰ ਸਿੰਘ ਗੜੀ ਜੀ ਚੇਅਰਮੈਨ ਬਣਨੇ ਐਸੀ ਕਮਿਸ਼ਨ ਤੇ ਵੈਸਾ ਨਾ ਬੜੀ ਗੱਲ ਦੇ ਕੋ ਡਾਕਟਰ ਰਵੀ ਜੋਤ ਸਾਡੇ ਐਸੀ ਭਾਈਚਾਰੇ ਜੋ ਮਿਸਟਰ ਲੋਕਲ ਬੱਡੀ ਦਾ ਕੋਈ ਉਹਨਾਂ ਨੂੰ ਵੀ ਜਿਉਂ ਸੁਰੱਖਤੀ ਨਹੀਂ ਸਾਰੇ ਐਡੀ ਗੱਲ ਕਿੰਨੀ ਵਾਰੀ ਹੋਲੀ ਮੈਨੂੰ ਦਿੱਲੀ ਤੋਂ ਫੋਨ ਆਲੇ ਵੀ ਤੇਰੇ ਨਾਲ ਇਹ ਧੱਕਾ ਹੋ ਰਿਹਾ ਪਰ ਇਦਾਂ ਦੀ ਸਰਕਾਰ ਤੇ ਕੋਈ ਜੂਏ ਨਹੀਂ ਸਕਦੀ ਤਾਂ ਸਰਦਾਰ ਭਵਨ ਸਿੰਘ ਮਾਨ ਜਿਹੜਾ ਕਹਿੰਦਾ ਸੀ ਆਮ ਆਦਮੀ ਪਾਰਟੀ ਆਮ ਬੰਦੇ ਉਹ ਭਰਾਵਾ ਮੇਰੇ ਤੋਂ ਆਮ ਬੰਦਾ ਕਿਹੜਾ ਹੋ ਜਾ ਕੇ ਪਤਾ ਕਰ ਲਓ 225 ਨੰਬਰ ਦਗਾਹਨ ਤੇ ਮੈਂ ਕੰਮ ਕਰਦਾ ਸੀ ਅੱਜ ਵੀ ਅੱਜ ਵੀ ਮੈਂ ਜਾਂਦਾ ਜਾਂ ਮੈਨੂੰ ਕੰਮ ਮਿਲਦਾ ਮੈਂ ਅੱਜ ਵੀ ਉਹ ਆਪਣਾ ਮੈਂ ਪਿਸ਼ੂਪਰ ਛੱਡਿਆ ਨਹੀਂ ਮੈਂ ਅੱਜ ਵੀ ਉੱਥੇ ਜਾ ਕੇ ਬਹਿਣਾ ਮੈਂ ਤਾਂ ਹੈਰਾਨ ਆ ਗੱਲਾਂ ਕੀ ਕਰਦੇ ਨੇ ਕਰਦੇ ਕੁਸ ਨੇ ਪਰ ਚਾਹਤੋਂ ਬਿਨਾਂ ਇਹਨਾਂ ਨੇ ਕੁਸ ਨਹੀਂ ਕੀਤਾ ਵਹੀ ਸਹੁ ਸਾਹਿਬ ਬੇਨਤੀ ਕਰਦਾ ਵੀ ਮੈਂ ਤੁਹਾਡੇ ਨਾਲ ਆ ਜੇ ਹੁਣ ਵੀ ਡੁੱਲੇ ਮੇਰਾ ਤਾਂ ਕੁਸ ਨਹੀਂ ਵਿਗੜਿਆ ਜੇ ਇਲਜ਼ਾਮ ਬਾਜ਼ੀਆ ਜਿੰਨੀ ਮਰਜ਼ੀ ਕਰ ਲੋ ਮੈਂ ਤੁਹਾਨੂੰ ਆਨਰ ਰਿਕਾਰਡ ਹੈ ਨਾ ਸਾਰਾ ਡਾਟਾ ਕਢਾ ਲਓ ਜਿੰਨੇ ਵੀ ਕੰਮ ਹੋਏ ਨੇ ਜਿੰਨੀ ਮਸ਼ੀਨਰੀ ਆਈ ਆ ਇਹ ਕਹਿੰਦੇ ਆ ਨਾ ਕਮੇਟੀ ਕਰ ਰਹੇ ਜੀ ਆ ਕਾਂਗਰਸ ਲੈ ਕੇ ਆਈ ਆ ਗਵਰਨਮੈਂਟ ਜਿਹੜੇ ਲਾਇਲ ਦੇ ਸ ਡਵੈਲਪਮੈਂਟ ਤੇ ਹੁਣ ਪਿੱਛੇ ਜੇ ਵੀ ਲੱਗਨੇ 70 ਕਰੋੜ ਰੁਪਏ ਦਾ ਡਵੈਲਪਮੈਂਟ ਤੇ ਸ਼ਹਿਰ ਦੇ ਕਿੰਨੇ ਚਾਰ ਸਾਲਾਂ ਚ ਜੇ ਕਿਤੇ ਮੇਰਾ ਸਾਥ ਦਿੰਦੇ ਇਹ ਕਹਿੰਦੇ ਚੰਡੀਗੜ੍ਹ ਚਾਹੇ ਕੈਲੀਫੋਰਨੀਆ ਬਣਾ ਲੈਂਦੇ ਮੈਂ ਤਾਂ ਭੱਜਿਆ ਨਹੀਂ ਜਦ ਕੋਈ ਸੁਣਵਾਈਓ ਨਹੀਂ ਹੋਣੀ ਤੁਸੀਂ ਪਤਾ ਨਹੀਂ ਫੋਟ ਤੋਂ ਕਿਸੇ ਨੇ ਫਿਰ ਸਟੱਡ ਕਰਦਾ ਜੀ ਦੇਖੋ 35 ਨੀ ਲਾਈ ਆ 17 ਤਰੀਕ ਦੇ ਆਰਡਰ ਨੇ 17 ਜੇ ਇਹਦੇ 35 ਦੇ ਆਰਡਰ ਲੱਗ ਕੇ ਤਾਂ ਹੀ ਅੱਜ ਜੋ ਮਸ਼ੀਨਾਂ ਦੀ ਸਫਾਈ ਹੋ ਰਹੀ ਜਾਂ ਮੈਂ ਇਹ ਬੇਇੱਜ਼ਤੀ ਕਰਦਾ ਵੀ ਆਪਾਂ ਰ ਤਰਾਹੂ ਵੀ ਜੇ ਤੁਸੀਂ ਚਾਹੁੰਦੇ ਹੋ ਤਾਂ ਸ਼ਹਿਰ ਰਿਪੇਅਰਮੈਂਟ ਕਰੀਏ ਨਹੀਂ ਇਲਜਾਮਬਾਦੀਆਂ ਨੇ ਉਹ ਤੁਸੀਂ ਕਰੀ ਜਾਂਦੇ ਹੋ ਪਰਚੇ ਜਾਂ ਤੁਸੀਂ ਉਹ ਕਰਾਈ ਜਾਂਦੇ ਦੂ ਵਾਰ ਤੁਸੀਂ ਕੋਈ ਕੁ ਕਰਦੇ ਨੱਖਣੇ ਦਾ ਕੋਈ ਭਲਾ ਨਹੀਂ ਕੋਈ ਇਹਦੇ 'ਚ ਨਾ ਤਾਂ ਖੰਨੇ ਦਾ ਭਲਾ ਨਾ ਕਿਸੇ ਸਾਡਾ ਵੀ ਨਹੀਂ ਭਲਾ ਸਾਨੂੰ ਵੀ ਹੁਣ ਗਰੀਬ ਬੰਦਾ ਵੇ ਤੁਸੀਂ ਦੇਖੋ ਪਰਚੇ ਦੋ ਪਰਚੇ ਕਰਾ ਅੱਜ ਤੱਕ ਢੰਡੇ ਦਾ ਪਰਚਾ ਇਤਿਹਾਸ ਬੋਲ ਕੇ ਦੇਖ ਲਿਓ ਕਿਸੇ ਤੇ ਹੋਇਆ ਨਹੀਂ ਹੋਣਾ ਜਿਹੜਾ ਪਰਚਾ ਨੇ ਮੇਰੇ ਦੇ ਕਰਾਇਆ ਜਿਹੜੀ ਇਹ ਗੱਲਾਂ ਕਰਦੇ ਸੀ ਇਹਨਾਂ ਦੇ ਬੰਦੇ ਮੈਂ ਕਹਿਣਾ ਇਹ ਉਹਦਾ ਵਿੱਚ ਕਰਮਚਾਰਦ ਜੀ ਬਾਰੇ ਮੈਂ ਪਹਿਲਾਂ ਵੀ ਕਿਹਾ ਸੀ ਕਰਮਚਾਰਦੀ ਨਹੀਂ ਸ਼ੂਕਪਲਾ ਜੀ ਉਹ ਜਿਹੜੇ ਰੌਲਾ ਪਾਉਂਦੇ ਸੀ ਅਸੀਂ ਮਿੱਟੀ ਜਾਂਚ ਕਰਾਵਾਂਗੇ ਫਲਾਣਾ ਕਰਾਵਾਂਗੇ ਉਹ ਮਿੱਟੀ ਖਾਣੇ ਦਾ ਪਸਾਰੀ ਆਪ ਲਈ ਫਿਰਦੇ ਕਰਾਉਣ ਜਾਂਚ ਜਿੰਨੇ ਵੀ ਭੱਜ ਗਏ ਇਧਰੋਂ ਗਏ ਨੇ ਕਿਉਂ ਗਏ ਨੇ ਕਿਉਂ ਲੈਣੇ ਤਾਂ ਕਹਿੰਦੇ ਸੀ ਅਸੀਂ ਕਿਸੇ ਨੂੰ ਲੈਣਾ ਨਹੀਂ ਕਿਉਂ ਲੈਣੇ ਇਹ ਖੁਦ ਮੇਰੇ ਵਾਰਡ ਪਟੀਆਂ ਚ ਕਹਿ ਕੇ ਆਏ ਸੀ 2022 ਚ ਵੀ ਪ੍ਰਧਾਨਤਾ ਸਾਡੇ ਵਰਗੀਆਂ ਸਾਡਾ ਭਰਾ ਉਹ ਪ੍ਰਧਾਨਤਾ ਅੱਜ ਵੀ ਹੋਇਆ ਪਰ ਸੌਹਨ ਸਾਹਿਬ ਤੁਸੀਂ ਬਦਲ ਗਏ ਜਦ ਤੁਸੀਂ ਆਮ ਆਦਮੀ ਸੀ ਹੁਣ ਤੁਸੀਂ ਖਾਸ ਵੱਤਮੀ ਬਣ ਗਏ ਕਰ ਪ੍ਰਧਾਨ ਅੱਜ ਵੀ ਉੱਥੇ ਹੀ ਆ ਅੱਜ ਪ੍ਰਧਾਨ ਅੱਜ ਵੀ ਉਸ ਸਕੂਟਰ ਤੇ ਆ ਪਰ ਇਸ ਗੱਲ ਆ ਗੌਰ ਕਰਿਓ ਕਦੇ ਸੋਚਿਓ ਮੈਂ ਤੁਹਾਡੇ ਨਾਲ ਆ ਇੰਨੇ ਕਦਾ ਧੰਨਵਾਦ ਜੀ ਜੀ ਇੱਕ ਮਿੰਟ ਧੰਨਵਾਦ ਦਾ ਜ਼ਿਕਰ ਕੀਤਾ ਵਿਰੋਧੀ ਇਸ ਗੱਲ ਦਾ ਬੜਾ ਪ੍ਰਚਾਰ ਕਰਨ ਨੇ ਵੀ ਜਿਹੜੇ ਆਰਥਿਕ ਦੁਕਾਨਾਂ ਤੁਸੀਂ ਉਹ ਮੁੱਲ ਲੈ ਲਈ ਜੀ ਇਹ ਤਾਂ ਈ ਸਪਸ਼ਟ ਮੈਂ ਕਹਿੰਦਾ ਜੀ ਜੇ ਛਾਂਟ ਚ ਕਰਾਓ ਮੈਂ ਤਾਂ ਕਹਿੰਦਾ ਸਰਕਾਰ ਉਹਨਾਂ ਦੀ ਯਾਰ ਐਸਡੀਐਮ ਉਹਨਾਂ ਦਾ ਆਪਣੇ ਪਟਵਾਰੀ ਉਹਨਾਂ ਦੇ ਨੇ ਤਹਿਸੀਲਦਾਰ ਉਹਨਾਂ ਦੇ ਨੇ ਜਾਂਚ ਕਰਾ ਲੜ ਜੀ ਦੇ ਨਾਮ ਹੋਊਗੀ ਪਤਾ ਲੱਗ ਜੂ ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜੂ ਉਹਨਾਂ ਦੇ ਮੂੰਹ ਪਿਓ ਸ਼ੱਕਰ ਜੇ ਮੇਰੀ ਹੋ ਜਾਵੇ ਪ੍ਰਧਾਨ ਜੀ ਵਿਕਾਸ ਦੀ ਗੱਲ ਕਰਦੇ ਹੋ ਕੁਝ ਕਾਂਗਰਸੀ ਕੌਂਸਲਰ ਇਹ ਕਹਿ ਰਹੇ ਨੇ ਕਿ ਸਾਡੇ ਵਾਰਡਾਂ 'ਚ ਕੰਮ ਹੀ ਨਹੀਂ ਹੋਇਆ ਜੀ ਉਹ ਵੀ ਵਜਾ ਜੀ ਫਿਰ ਕੋਈ ਕੋਈ ਇਹ ਜਾਂ ਕਾਂਗਰਸੀ ਦੱਸੋ ਕਿਹੜਾ ਕਾਂਗਰਸੀ ਕੌਂਸਲਰ 14 ਨੰਬਰ 'ਚ ਕਿੰਨੀ ਵਾਰ ਵੀਡੀਓ 14 ਨੰਬਰ 'ਚ ਵੀਡੀਓ ਉਹ ਦੇਖੋ ਆ ਦੇਖ ਨਹੀਂ ਉੱਥੇ ਨਹੀਂ ਉੱਥੇ ਵਿਕਾਸ ਦੀ ਗੱਲ ਨਹੀਂ ਉੱਥੇ ਸੀਵਰੇਜ ਦੀ ਪ੍ਰੋਬਲਮ ਸੀਗੀ ਸ਼ੀਵਰਦੀ ਪ੍ਰੋਬਲਮ ਸੀ ਉਹ ਲੱਗ ਉਹ ਕੰਮ ਕਰਾਤਾ ਪਰ ਜਿੱਥੇ ਤੁਹਾਨੂੰ ਮੈਂ ਕਹਿ ਰਿਹਾ ਵੀ ਸਾਰਾ ਜਾਂਤਰਦੰਤਰ ਇਹ ਉਹਨਾਂ ਦਾ ਅਫਸਰ ਚਾਈ ਉਹਨਾਂ ਦੀ ਉਹ ਸਾਡੇ ਸਾਡੇ ਕਾਉਂਸਲਰ ਨੂੰ ਜਾਣ ਕੇ ਟਾਰਗੇਟ ਕਰਦੇ ਆ ਉਹਨਾਂ ਦੇ ਕੰਮ ਰੁਕੇ ਜਾ ਰਹੇ ਨੇ ਇਸ ਕਰਕੇ ਪਰੇਸ਼ਾਨੀ ਆ ਰਹੀ ਆ ਮੈਂ ਤੁਸੀਂ ਮੈਂ 33 ਬਾੜ ਦੇ ਕੋਈ ਇੱਕ ਵੀ ਐਮਸੀ ਕਰਦੇ ਵੀ ਵਿਰੋਧੀ ਦਰਦਾ ਵੀ ਵੀ ਜੇ ਮੈਂ ਕਦੇ ਉਹਦਾ ਵੀ ਰੋਕਿਆ ਮੈਂ ਤੁਸੀਂ ਤਾਂ ਸਾਡੇ ਐਮਸੀ ਦੀ ਗੱਲ ਕਰਦੇ ਕੋਈ ਐ ਹੈ ਜੀ ਭਾਜੀ ਪਾਰਟੀ ਭਾਜੀ ਤੋਂ ਉੱਠ ਕੇ ਕੰਮ ਕੀਤਾ ਕਰਦੇ ਰਹਾਂਗੇ ਜਿੰਨਾ ਟਾਈਮ ਪ੍ਰਧਾਨ ਜੀ ਕੁਝ ਐਸੇ ਏਰੀਏ ਨੇ ਜਿੱਥੇ ਬਹੁਤ ਹੀ ਬੁਰਾ ਹਾਲਾ ਚਾਹੇ ਆਪਾਂ ਲੜੇ ਡੂਡ ਦੀ ਗੱਲ ਕਰੀਏ ਜੇ ਤੁਸੀਂ ਲੈਨਾਬਾਰ ਦਾਨੇ ਹੋ ਤਾਂ ਇੰਨਾ ਬੁਰਾ ਹਾਲਾ ਉੱਥੇ ਪਰਸੋਂ ਵੀ ਬੰਦੇ ਗਿਰੇ ਨੇ ਇਹ ਚੀਜ਼ਾਂ ਜਿਹੜੀਆਂ ਡਿਵੈਲਪਮੈਂਟ ਦੀ ਛੋਟੂ-ਬੁੜੀ ਐਨੋਡਰ ਟੈਂਡਰ ਲੱਗੇ ਹੋਣੇ ਮੈਨੂੰ ਜੀ ਇੱਕ ਮਹੀਨਾ ਹੋ ਗਿਆ ਟੈਂਡਰ ਕੁਝ ਰੀਕਾ ਲਾਉਣੇ ਹੋਣੇ ਹਰੇ ਨੇ ਇੱਕ ਮਹੀਨੇ ਤੋਂ ਉੱਤੇ ਹੋ ਗਏ ਡੇਢ ਮਹੀਨੇ ਤੋਂ ਜਿੰਨਾਂ ਦੇ ਟੈਂਡਰ ਖੁੱਲੇ ਨੇ ਅਫਸਰਾਂ ਨੂੰ ਸਾਈਨ ਕਰਕੇ ਨੋਟੀ ਦਿੱਤੀ ਹੋਈ ਆ ਉਹ ਪਤਾ ਨਹੀਂ ਕਿਦੀ ਵੇਟ ਕਰਦਾ ਕਿਹਦਾ ਇਸ਼ਾਰਾ ਕਿਤੇ ਨਾ ਤਾਂ ਉਹਨਾਂ ਨੇ ਹਜੇ ਤੱਕ ਟ ਤੇ ਸਾਰੇ ਤੁਹਾਡੇ 4 ਨੰਬਰ ਵਾਰਡ 5 ਨੰਬਰ ਵਾਰਡ 6 ਨੰਬਰ ਵਾਰਡ 7 ਨੰਬਰ ਵਾਰਡ ਸਾਰਿਆਂ ਚ ਕੰਮ ਹੋ ਚੁੱਕੇ ਨੇ ਟੈਂਡਰ ਲੱਗ ਚੁੱਕੇ ਨੇ ਉਹਨਾਂ ਨੂੰ ਵਰਕ ਆਰਡਰ ਨਹੀਂ ਦੇ ਰਹੇ ਦੇ ਰਹੇ ਇਸ ਕਰਕੇ ਕਾਉਂਟ ਲਿਆ ਮੇਰੇ ਬੋਲੀਓ ਕੋਈ ਹੋਣੀਗਾ ਮੈਂ ਕਹਿੰਦਾ ਚਾਹੀ ਮੈਨੂੰ ਅੱਜ ਇੱਥੇ ਜਿੱਥੇ ਮਰਜ਼ੀ ਖੜਾ ਕੇ ਪੁੱਛ ਲਿਓ ਜੋ ਅੱਜ ਕਹੂੰਗਾ ਉਹੀ ਗੱਲ ਕਹੂੰਗਾ ਮੈਂ ਕਿਸੇ ਕੰਮ ਚ ਨਾ ਡਿੱਕਾ ਬਣਿਆ ਨਾ ਬਣਦਾ ਪ੍ਰਧਾਨ ਜੀ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਕਰੋੜਾ ਰੁਪਏ ਦੀ ਮਸ਼ੀਨਰੀ ਲਿਆਂਦੀ ਸੀਵਰੇਜ ਵਾਸਤੇ ਲਿਆਂਦੀ ਤੇ ਸੀਵਰੇਜ ਇਸ ਫਾਈਵ ਹੋਈ ਪਰ ਹੁਣ ਤੁਹਾਡੇ ਤੱਕ ਆਣਾ ਸੀ ਇੰਟਰਵਿਊ ਲੈਣ ਤਾਂ ਪੂਰੀ ਸ਼ਹਿਰ ਚ ਪਾਣੀ ਖੜਾ ਹੈ ਬਹੁਤ ਬੁਰਾ ਹਾਲ ਹੈ ਪਹਿਲੀ بارش ਨੇ ਹਾਲ ਕਰਤਾ ਤੇ ਅੱਗੇ ਕੀ ਹੋਊਗਾ ਦੇਖੋ ਗੱਲ ਜਿਹੜੀ ਆ ਸ਼ੁਭੀਤ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਜਦ ਇੱਕੋ ਲੱਤ بارش ਪੈ ਜਾਂਦੀ ਆ ਦੇਖੋ ਪਾਈਪਾਂ ਕਿਤੇ ਨਵੀਆਂ ਪਈਆਂ ਹੋਏ ਕਿਤੇ ਪੁਰਾਣੀਆਂ ਪਈਆਂ ਹੋਈਆਂ ਉਹ ਜਰੂਰ ਉਹ ਪ੍ਰੋਬਲਮ ਦੀ ਆ ਪਰ ਜਿਹੜਾ ਸੈਰ ਤੇ ਰੋਡ ਤੇ ਪਾਣੀ ਖੜਾ ਇਹ ਐਨਐਚ ਮਾਨਦਾ 파ਟ ਆ ਇਹਦੇ ਬਾਰੇ ਮੈਂ ਮੰਤਰੀ ਸਾਹਿਬ ਨੂੰ ਕੀ ਆ ਵੀ ਐਨਟੀ ਸਾਹਿਬ ਨਾਲ ਮਿਲ ਕੇ ਆਪਾਂ ਇਹਦੀ ਗੱਲ ਕਰਾਂਗੇ ਰੋਡ ਦੀ ਨਹੀਂ ਗਲੀਆਂ ਦੀ ਗੱਲ ਕਰ ਰਹੇ ਹਾਂ ਬਹੁਤ ਪੁਰਾਣਾ ਹਾਲ ਹੈ ਬਾਰਿਸ਼ ਜਦ 1 ਲੱਖ ਤਾਂ ਹੋ ਜਾਂਦੀ ਹੈ ਬਦਵਾ ਜੀ ਉਹ ਕਿਸੇ ਦੇ ਅੰਦ ਨਹੀਂ ਰੱਬ ਦਾ ਜੋ ਕਰਦਾ ਉਹ ਕਿਸੇ ਨੂੰ ਨਹੀਂ ਰੋਕ ਨਹੀਂ ਸਕਦਾ ਜਦ 2 ਲੱਖ ਤਾਂ ਪਾਣੀ ਵਹਿ ਜਾਂਦਾ ਨਾ ਉਹ 2 ਲੱਖ ਜਿਹੜਾ ਫਲੋ ਹੁੰਦਾ ਉਹ ਪਾਣੀ ਤਾਂ ਜਾਮ ਹੁੰਦਾ ਹੀ ਆ ਨਾ ਉਹ ਹੌਲੀ ਹੌਲੀ ਉਹ ਨਿਕਲਦਾ ਸਾਡੇ ਬੁੱਲੀਓ ਕੋਈ ਉਹ ਅੱਗੇ ਦਾ 4-5 ਮਿੰਟ 10 ਮਿੰਟ ਨਿਕਲ ਜਾਂਦਾ ਸਫਾਈ ਤੋਂ ਬਾਅਦ ਤੁਸੀਂ ਕਿ ਕਿੰਨੇ ਸਫਾਈ ਕਰਾਈ ਹੈ ਜੀ ਨਹੀਂ ਸਫਾਈ ਅਸੀਂ ਲੱਗੇ ਹੋਇਆ ਜੀ ਉਹ ਮੋਟਰਾਂ ਪਿੱਛੇ ਖਰਾਬ ਸੀਗੀਆਂ ਆਖ ਤੱਕ ਕਦੇ ਹੋਇਆ ਨਹੀਂ ਪੰਜ ਮੋਟਰਾਂ ਚੱਲਦੀਆਂ ਝੰਡੀਆਂ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਉਥੇ ਕਿਹੜੇ ਅਫਸਰ ਦੀ ਡਿਊਟੀ ਲਾ ਦਿੰਦੇ ਨੇ ਦੇਖੋ ਨੀੜਾਪੁਰਾ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਪ੍ਰਧਾਨ ਜ਼ਿੰਮੇਵਾਰ ਹੈਗਾ ਪਰ ਕੌਸਰ ਵੀ ਜ਼ਿੰਮੇਵਾਰ ਨੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿਹਦੀ ਪੀਓ ਸਾਹਿਬ ਕਿਹਦੇ ਅਰਤੇ ਕਿਹਦੇ ਡਿਊਟੀ ਬਦਲਦੇ ਨੇ ਹੁਣ ਸਾਡੇ ਮੈਨੂੰ ਦੱਸਣਾ ਚਾਹੋ ਨਾ ਸਫਾਈ ਦਾ ਜੋ ਪਿੱਛੇ ਜੇ ਤੁਹਾਡਾ ਮਾੜਾ ਹਾਲ ਹੋਇਆ ਸਭ ਤਾਂ ਜੋਸ਼ੀ ਮੈਡਮ ਨੇ ਉਹ ਨਾਲੇ ਤਾਂ ਸੀਵਰੇਜ ਆਉਂਦੇ ਨੇ ਨਾਲੇ ਸਫਾਈ ਉਹ ਡਿਊਟੀ ਤੇ ਨਹੀਂ ਆਉਂਦੇ ਸਾਡੇ ਪਿੱਛੇ ਤੁਸੀਂ ਮੀਟਿੰਗ ਜੀ ਵੀ ਦੇਖਿਆ ਸਾਰੇ ਐਮਸੀਆਂ ਨੇ ਕਿਹਾ ਵੀ ਉਹ ਫੋਨ ਇਹ ਚ ਚ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਹਿੰਦੇ ਪ੍ਰਧਾਨ ਜੀ ਨੇ 35 ਦੇ ਫਾਇਨ ਨਹੀਂ ਕਰੇ ਨਹੀਂ 35 ਦੇ ਸਾਈਨ ਤਾਂ ਨਹੀਂ ਸੀ ਕੀਤੇ ਤੁਹਾਨੂੰ ਪਿੱਛੇ ਮੈਂ ਵੀ ਕਲੀਅਰ ਕਰ ਦਿੰਨੇ ਚਾਹੁੰਦਾ ਜਾਂ ਤੱਕ ਵੀ ਨੌ ਹੋਂਦ ਨੌਮਸ ਹੁੰਦੇ ਨਹੀਂ ਪਹਿਲਾਂ ਐਕਸੋ ਸਾਈਨ ਕਰਦਾ ਐਮੀ ਕਰਦਾ ਇਹ ਪੀੜੀ ਨਾਲ ਪੀੜੀ ਤਾਂ ਹੁੰਦੇ ਆ ਜਦ ਤੱਕ ਕਿਸੇ ਅਫਸਰ ਦੇ ਪੂਰੇ ਇੱਥੇ ਸਾਈਨ ਨਹੀਂ ਹੋਣਗੇ ਪ੍ਰਧਾਨ ਕਿਵੇਂ ਸਾਈਨ ਕਰ ਦੋ ਪ੍ਰਧਾਨ ਜੀ ਪਹਿਲੀ ਵਾਰ ਮਸ਼ੀਨਰੀ ਕਿਉਂ ਵਾਪਸ ਚਲੀ ਗਈ ਸੀ ਦੁਬਾਰਾ ਅਮਰਸਰੋਂ ਕਿਉਂ ਬੁਲਾਉਣੀ ਪਈ ਜੀ ਇਹ ਪਹਿਲੀ ਵਾਰ ਪਤਾ ਨਹੀਂ ਉਹ ਕਹਿੰਦੇ ਜੀ ਮੰਤਰੀ ਸਾਹਿਬ ਨੇ ਬਣਾਈ ਆ ਮੈਂ ਤਾਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਸੀ ਤੇ ਕੋ ਉਹਨਾਂ ਕੋਲੇ ਛੇ ਵਿਭਾਗ ਨੇ ਏਡੀ ਪਾਵਰ ਆ ਉਹ ਪ੍ਰਧਾਨ ਦੀ ਪੂਰਾ ਪੰਜਾਬ ਚ ਲਾਉਂਦੇ ਸਿਆਸਤ ਉਹਦੇ ਵਿੱਚ ਸੀ ਕੀ ਸਾਡੀ ਪੂਰਾ ਪੰਜਾਬ ਚ ਲਾਉਂਦੇ ਆ ਸਿਆਸਤ ਤੋਂ ਘਮਤ ਜੀ ਆ ਮੰਤਰੀ ਜੀ ਨੇ ਭੇਜੀ ਸੀ ਉਹਨਾਂ ਨੂੰ ਸਫਾਈ ਕਰਾਉਣੀ ਚਾਹੀਦੀ ਸੀ ਮੈਂ ਪ੍ਰਧਾਨ ਤਾਂ ਨਹੀਂ ਉੱਥੇ ਗਿਆ ਪ੍ਰਧਾਨ ਜੀ ਤਾਂ ਨਹੀਂ ਜਾ ਕੇ ਕੋਈ ਉੱਥੇ ਤੰਗੜਾਈ ਉਹਨਾਂ ਦੇ ਬੰਦੇ ਸੀ ਉਹ ਸਫਾਈ ਕਰਾਉਂਦੇ ਅੱਜ ਵੀ ਮਸ਼ੀਨ ਚੱਲ ਰਹੀ ਹੈ ਦੱਸੋ ਕੋਈ ਵੀ ਪ੍ਰਧਾਨ ਗਿਆ ਉੱਥੇ ਆਮਨ ਸਰ ਆਪ ਆ ਕੇ ਮਤਲਬ ਲਿਆ ਦੀ ਜੀ ਨਹੀਂ ਹੋੜੇ 35 ਦੀ ਪਾਵਰ ਜੂਰ ਦਾ ਯੂਜ਼ ਕਰਕੇ 535000 ਪੈਦਾ ਐਸਟੀਮੇਟ ਬਣਿਆ ਉਹਦੇ ਰਾਹੀਂ ਇਹ ਸੁਫੀ ਹੋਈ ਇਹ ਮਸ਼ੀਨ ਕਿੱਥੋਂ ਬਲਾਈ ਗਈ ਹੈ ਜੀ ਇਹ ਮਸ਼ੀਨ ਤਾਂ ਆਪਣੇ ਲੁਧਿਆਣੇ ਤੋਂ ਬਲਾਈ ਗਈ ਹੈ